ਲੋ ਜੀ, ਦੇਖੋ ਜੀ, ਇਹ ਹੈਗਾ ਮੰਦਰ ਟੇਢਾ ਬਿਲਕੁਲ, ਤੇ ਸ਼ੇਸ਼ਨਾਗ ਨੇ ਫੁਹਾਰ ਮਾਰ ਕੇ ਮੰਦਰ ਪਾੜਿਆ ਸੀ, ਉਹ ਆਏ ਉਹ ਸਥਾਨ। ਤੇ ਇਹ ਬੋਹੜ ਵਾ, ਬੋਹੜ ਵੀ ਬਹੁਤ ਪੁਰਾਣੀ ਆ। ਦੇਖੋ ਜੀ ਕਿਸ ਤਰ੍ਹਾਂ ਦੀ ਹੈ ਬੋਹੜ।
ਬਹੁਤ ਠੰਡੀ ਆ।
ਹਾਂ, ਲੋ ਜੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਨਵੀਂ ਲੋਕੇਸ਼ਨ ਤੇ, ਨਵੀਂ ਜਗ੍ਹਾ ਤੇ ਆਏ ਹਾਂ ਅੱਜ ਅਸੀਂ। ਤੇ ਪਹਿਲਾਂ ਵੀ ਅਸੀਂ ਇੱਧਰ ਘੁੰਮ ਕੇ ਗਏ ਸੀਗੇ ਤੇ ਅੱਜ ਫੇਰ ਆਏ ਹਾਂ ਦੁਬਾਰਾ, ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼ੇਸ਼ਨਾਗ ਜੀ ਦੇ ਸਥਾਨ ਦੇ, ਨਾਗ ਦੇਵਤਾ ਦੇ। ਤੇ ਚੱਲਦੇ ਹਾਂ। ਦੇਖੋ ਜੰਗਲ ਕਿੰਨਾ ਆ, ਜੰਗਲ ਵਿੱਚ ਹੀ ਆਏ ਹਾਂ ਅਸੀਂ, ਜੰਗਲ ਦੇਖੋ ਕਿੰਨਾ ਆ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਚੱਲਦੇ ਹਾਂ ਸਥਾਨ ਤੇ ਬਾਬਾ ਜੀ ਦੇ ਤੇ ਦਰਸ਼ਨ ਕਰਾਉਣੇ, ਕੀ ਹੈਗਾ ਕੀ ਨਹੀਂ ਆ ਦਿਖਾਣੇ ਤੁਹਾਨੂੰ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ, ਚਲੋ ਜੀ, ਵੀਡੀਓ ਨਾਲ ਬਣੇ ਰਹੀਓ ਜੀ। ਪਿੱਛੇ ਦੇਖੋ ਜੰਗਲ ਦੇਖੋ। ਅਸੀਂ ਤੁਰੇ ਹਾਂ ਸ਼ੇਸ਼ਨਾਗ ਵਰਿੰਦਾਵਨ ਦਰਬਾਰ ਤੇ, ਤੁਹਾਨੂੰ ਜਾ ਕੇ ਦਰਸ਼ਨ ਹੋਏ। ਜੰਗਲ ਹੀ ਜੰਗਲ ਆ ਦੇਖੋ ਜੀ, ਦੋਨੇ ਪਾਸੇ ਬਾਂਸ ਬਰਮੀਆਂ ਬਹੁਤ ਵਾ। ਪਿੱਛੇ ਵੀ ਦੇਖੀਆਂ ਕਾਫੀ ਬਾਂਸ ਤੇ ਬਰਮੀਆਂ ਵਾ। ਜਾ ਕੇ ਦਰਸ਼ਨ ਕਰਾਉਂਦੇ ਤੁਹਾਨੂੰ, ਵੀਡੀਓ ਨਾਲ ਬਣੇ ਰਹੀਓ। ਲੋ ਜੀ, ਸਾਰਾ ਰਸਤਾ ਹੀ ਸੁਨਸਾਨ ਆ, ਦੇਖੋ ਜੀ, ਜੰਗਲ ਹੀ ਆ ਬਣਿਆ ਹੋਇਆ ਰਸਤਾ, ਤੇ ਬਾਂਸ ਬਹੁਤ ਆ ਇੱਥੇ, ਬਾਂਸਾਂ ਦੇ ਆ। ਜਿਸ ਵੇਲੇ ਅਸੀਂ ਸ਼ੇਸ਼ਨਾਗ ਵਰਿੰਦਾਵਨ ਧਾਮ ਨੂੰ ਜਾਂਦੇ ਹਾਂ ਤੇ ਇਹ ਰਸਤਾ ਆਉਂਦਾ ਆ, ਸਾਰਾ ਰਸਤਾ ਸੁਨਸਾਨ ਵਾ ਜੀ। ਦੇਖੋ ਜੀ ਤੁਸੀਂ, ਬਿਲਕੁਲ ਨਾ ਕੋਈ ਆਉਂਦਾ ਨਾ ਜਾਂਦਾ ਕੋਈ ਇੱਧਰ ਨੂੰ ਵੀ। ਅਸੀਂ ਇਸ ਵੇਲੇ ਘੁੰਮਦੇ ਪਏ ਹਾਂ ਪੰਜਾਬ ਦੇ ਜੰਗਲਾਂ 'ਚ। ਇਹ ਦੇਖੋ ਸਾਰੇ ਬਾਂਸਾਂ ਦੇ ਹੀ ਇੱਥੇ। ਇਹ ਤੇਰਾਂ ਚੌਦਾਂ ਕਿੱਲੇ ਦੇ ਵਿੱਚ ਬਣਿਆ ਹੋਇਆ ਹੈ ਸ਼ੇਸ਼ਨਾਗ ਦਾ ਸਥਾਨ। ਲਓ ਜੀ, ਲਓ ਜੀ ਪਹੁੰਚ ਗਏ ਹਾਂ। ਤੇ ਇਹ ਦੇਖੋ, ਪਹੁੰਚ ਗਏ ਹਾਂ ਅਸੀਂ ਆਪਣੀ ਲੋਕੇਸ਼ਨ ਤੇ, ਪ੍ਰਾਚੀਨ seshnag Mandir ਬਿੰਦਰਾਵਨ ਧਾਮ। ਇਹ ਦੇਖੋ ਸਾਹਮਣੇ ਲਿਖਿਆ ਹੋਇਆ ਆ। ਤੇ ਵੀਡੀਓ ਨਾਲ ਬਣੇ ਰਹੀਓ, ਅੰਦਰ ਜਾ ਕੇ ਦਰਸ਼ਨ ਵੀ ਕਰਾਵਾਂਗੇ। ਤੇ ਚੱਲਦੇ ਹਾਂ, ਚਲੋ ਜੀ ਚੱਲੀਏ। ਤੇ ਇੱਧਰ ਲਿਖਿਆ ਹੈ ਪ੍ਰਾਚੀਨ seshnag Mandir ਬਿੰਦਰਾਵਨ ਧਾਮ। ਤੇ ਇੱਧਰ ਲੋਕ ਲੱਗਾ ਹੈ ਤੇ ਛੋਟੇ ਵੱਲ ਗੇਟ ਵੱਲ ਦੀ ਜਾ ਹੋਣਾ, ਤੇ ਛੋਟਾ ਗੇਟ ਹੈ ਇਸ ਤਰ੍ਹਾਂ।
ਲੋ ਜੀ, ਇਸ ਤਰ੍ਹਾਂ ਆ ਦੇਖੋ ਜੀ, ਉਹ ਸਾਹਮਣੇ ਮੰਦਿਰ ਵਾ ਤੇ ਜਾ ਕੇ ਦੇਖਦੇ ਹਾਂ, ਦਰਸ਼ਨ ਕਰਦੇ ਹਾਂ। ਵੀਡੀਓ ਨਾਲ ਬਣੇ ਰਹੀਓ। ਤੇ ਧੁੱਪ ਬਹੁਤ ਵਾ। ਆਹੋ, ਧੁੱਪ ਬਹੁਤ ਹੈਗੀ ਆ ਦੇਖੋ ਜੀ, ਚੁੱਭਦੀ ਪਈ ਆ ਅੱਜ ਤਾਂ ਧੁੱਪ। ਤੇ ਹੁਣ ਤੁਹਾਨੂੰ seshnag Mandir ਦੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਨਾਲ ਦੇ ਬਣੇ ਰਹੀਓ, ਦੇਖਦੇ ਹਾਂ। ਉਹ ਸਾਹਮਣੇ ਆ ਜੀ ਦਰਬਾਰ ਬਾਬੇ ਦਾ ਤੇ ਬਿਲਕੁਲ ਜੰਗਲ ਹੀ ਆ ਦੇਖੋ, ਹਨਾ। ਇਸ ਸਾਈਡ ਤੋਂ ਅਸੀਂ ਆਏ ਆ ਬਾਹਰੋਂ ਤੇ ਬਿਲਕੁਲ ਆ ਨਾਲ ਨਾਲ ਸੜਕ ਜਾਂਦੀ ਆ, ਹੈਂ। ਆਹ ਸੜਕ ਨਾਲ ਨਾਲ ਕਿੱਥੇ ਜਾਂਦੀ ਆ? ਲੋ ਜੀ, ਸਾਹਮਣੇ ਆ ਗਿਆ ਆ ਦਰਬਾਰ ਤੇ ਚੱਲਦੇ ਆ ਅੰਦਰ, ਦੇਖਦੇ ਹਾਂ। ਅਸੀਂ ਵੀ ਦਰਸ਼ਨ ਕਰਾਉਂਦੇ, ਤੁਹਾਨੂੰ ਵੀ ਕਰਾਉਂਦੇ ਹਾਂ, ਅਸੀਂ ਵੀ ਕਰਦੇ ਹਾਂ ਦਰਸ਼ਨ। ਤੇ ਹਾਂ, ਤੇ ਇਹ ਦੇਖੋ, ਅਸੀਂ ਰਸਤੇ ਵਿੱਚ ਦੇਖਿਆ ਇੱਥੇ ਬਰਮੀਆਂ ਬਹੁਤ ਵਾ, ਵੱਡੀਆਂ ਵੱਡੀਆਂ, ਕਾਫੀ ਵੱਡੀ ਵੀ ਬਰਮੀ ਦੇਖੀ। ਤੇ ਇਹ ਦੇਖੋ ਇਸ ਤਰ੍ਹਾਂ ਬਣਿਆ ਆ। ਲੋ ਜੀ, ਇਸ ਤਰ੍ਹਾਂ ਆ ਤੇ ਦੇਖਦੇ ਹਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਲੋ ਜੀ, ਇਹ ਲਿਖਿਆ ਨਾਗ ਪੰਚਮੀ ਮੇਲਾ ਇੱਥੇ ਲੱਗਦਾ ਆ, ਹਨਾ। ਤੇ ਲੋ ਜੀ, ਸਾਹਮਣੇ ਦਰਬਾਰ ਆ ਗਿਆ। ਲੋ ਜੀ, ਸਾਹਮਣੇ ਆ ਗਿਆ ਮੰਦਰ, ਦਰਬਾਰ ਆ ਗਿਆ। ਤੇ ਲੋ ਜੀ, ਇਹ ਆ ਸਾਹਮਣੇ ਦਰਬਾਰ। ਲੋ ਜੀ, ਸਾਹਮਣੇ ਦਰਸ਼ਨ ਕਰੋ। ਲੋ ਜੀ, ਕਰੋ ਜੀ ਦਰਸ਼ਨ ਗੁਆ ਗੋਰਖਨਾਥ ਜੀ ਦੀ ਆਰਤੀ। ਤੇ ਇਹਦੇ ਦਰਸ਼ਨ ਕਰੋ ਕਿਉਂਕਿ ਬਾਹਰੋਂ ਲਾਈਟ ਪੈਂਦੀ ਆ ਸ਼ੀਸ਼ੇ 'ਚ। ਤੇ ਕਰੋ ਜੀ ਦਰਸ਼ਨ। ਤੇ ਇਹ ਹੈਗੇ ਰਾਧਾ ਸ਼੍ਰੀ ਹਨੂੰਮਾਨ ਜੀ, ਰਾਮ ਜੀ। ਕਰੋ ਜੀ ਦਰਸ਼ਨ, ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਲੋ ਜੀ, ਹਾਂ, ਇੱਕ ਮਿੰਟ, ਇੱਕ ਮਿੰਟ।
ਲੋ ਜੀ, ਕਰ ਲਓ ਤੁਸੀਂ ਵੀ ਦਰਸ਼ਨ ਤੇ ਵੀਡੀਓ ਨਾਲ ਬਣੇ ਰਹੀਓ, ਅੱਗੇ ਵੀ ਜਾ ਕੇ ਦਰਸ਼ਨ ਕਰਾਉਂਦੇ ਆ। ਤੇ ਰਾਮ ਜੀ, ਸੀਤਾ ਜੀ, ਲਕਸ਼ਮਣ ਜੀ ਦੀ ਪ੍ਰਤਿਮਾ ਤੇ ਸਾਹਮਣੇ ਸ਼ੇਸ਼ਨਾਗ ਜੀ ਦੀ ਹੈ। ਲੋ ਜੀ, ਪਿੱਛੇ ਬਰਮੀ ਆ ਤੇ ਪਿੱਛੋਂ ਦੀ ਆਓ ਤੇ ਇੱਧਰੋਂ ਬਰਮੀ ਆ ਤੇ ਇੱਧਰ ਬਰਮੀਆਂ ਬਣੀਆਂ ਆ। ਤੇ ਦੇਖੋ ਜੀ, ਇਸ ਤਰ੍ਹਾਂ ਦਰਬਾਰ ਇਹੋ। ਤੇ ਲੋ ਜੀ, ਲੋ ਜੀ, ਨਹੀਂ ਡਰ ਕਾਹਦਾ ਆ। ਲੋ ਜੀ, ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਲੋ ਜੀ, ਪਿੱਛੇ ਹੈਗੀ ਆ ਬਰਮੀ ਬਣੀ ਆ, ਪਿੱਛੇ ਜਿੱਥੇ ਝੰਡਾ ਲੱਗਾ ਉੱਥੇ ਹੈਗੀ ਆ ਬਰਮੀ। ਤੇ ਇਹ ਹੈ ਜੀ ਸਥਾਨ ਨਾਗ ਜੀ ਦਾ। ਕਰੋ ਜੀ ਤੁਸੀਂ ਵੀ ਦਰਸ਼ਨ। ਲਓ ਜੀ, ਤੇ ਜਿੱਦਾਂ ਕਿ ਇੱਥੇ ਲਿਖਿਆ ਵੀ ਆ, ਮੰਦਿਰ ਤੇ ਸਿਰਫ ਗਾਂ ਦਾ ਦੁੱਧ ਹੀ ਚੜ੍ਹਦਾ ਇੱਥੇ। ਆ ਦੇਖੋ, ਲਿਖਿਆ ਵੀ ਹੋਇਆ ਆ। ਤੇ ਤੁਹਾਨੂੰ ਦਰਸ਼ਨ ਕਰਾਏ ਆ ਇੱਧਰ, ਤੇ ਹੁਣ ਉਹ ਸਾਹਮਣੇ ਚੱਲਦੇ ਆ, ਵੀਡੀਓ ਨਾਲ ਬਣੇ ਰਹੀਓ।
ਹਾਂਜੀ ਜੀ, ਜੋ ਇਹ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਇਹ ਸੋਲ੍ਹਵੀਂ ਸਦੀ ਦਾ ਮੰਦਿਰ ਹੈ ਤੇ ਨਾਗ ਦੇਵਤਾ ਦੇ ਫੁੰਕਾਰ ਦੇ ਨਾਲ ਇਹ ਮੰਦਿਰ ਸਾਰਾ ਫਟ ਗਿਆ ਸੀ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਮੰਦਿਰ ਵੀ ਟੇਢਾ ਹੈ ਤੇ ਇਹਦੇ ਨਾਲ ਤਲਾਅ ਹੈ। ਤਲਾਅ ਦਾ ਇਤਿਹਾਸ ਇਸ ਤਰ੍ਹਾਂ ਹੈ, ਇੱਕ ਇੱਥੇ ਦੀ ਇੱਕ ਸ਼ਰਧਾਲੂ ਸੇਵਿਕਾ ਨਾ ਮੱਥਾ ਟੇਕਣ ਆਈ ਤੇ ਉਹਦੇ ਨਾਲ ਇੱਕ ਛੋਟਾ ਬੱਚਾ ਸੀ ਤੇ ਬੱਚਾ ਖੇਡਦਾ ਹੋਇਆ ਇਸ ਨਾਲ ਹੀ ਜਿਹੜਾ ਤਲਾਅ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ, ਉਹ ਤਲਾਅ 'ਚ ਜਾ ਕੇ ਗਿਰ ਗਿਆ ਸੀ। ਤੇ ਜਿਸ ਵੇਲੇ ਹੈ ਨਾ ਨੇ ਜਦੋਂ ਰੌਲਾ ਪਾਇਆ ਕਿ ਮੇਰੇ ਬੱਚੇ ਨੂੰ ਬਚਾ ਲਓ, ਤਾਂ ਉੱਥੇ ਇੱਕ ਮਤਲਬ ਕਿ ਮਹਾਤਮਾ ਸੀ ਤੇ ਉਹਨਾਂ ਨੇ ਕਿਹਾ ਕਿ ਤੂੰ ਕਿ ਤੂੰ ਪਾਣੀ ਦੇ ਤਲਾਅ ਨੂੰ ਤੇ ਬੱਚੇ 'ਚ ਇੱਕ ਜਾਣੇ ਨੂੰ ਚੁਣ ਸਕਦੀ ਹੈ। ਤੇ ਮਾਂ ਨੇ ਮਮਤਾ ਜਾਗੀ ਤੇ ਉਹਨੇ ਕਿਹਾ ਸੀ ਮੇਰੇ ਬੱਚੇ ਨੂੰ ਬਚਾ ਦਿਓ। ਤੇ ਜਿਸ ਵੇਲੇ ਮਤਲਬ ਕਿ ਮਾਂ ਨੇ ਕਿਹਾ ਸੀ ਮੇਰੇ ਬੱਚੇ ਨੂੰ ਬਚਾ ਦਿਓ, ਤੇ ਉੱਥੇ ਇੱਕ ਨਾਗ ਦੇਵਤਾ ਜੀ ਨੇ ਭਿਅੰਕਰ ਪੁਕਾਰ ਮਾਰੀ ਸੀ ਤੇ ਤਲਾਬ ਦਾ ਪਾਣੀ ਸੁੱਕ ਗਿਆ ਸੀ। ਤੇ ਪਾਸ ਹੀ ਮੰਦਰ ਆ, ਉਹ ਵੀ ਜਿਹੜਾ ਇਹ ਮੰਦਰ ਤੁਹਾਨੂੰ ਆਹ ਦਰਸ਼ਨ ਕਰਾਉਣੇ ਪਏ ਆ, ਇਹ ਵੀ ਫਟ ਗਿਆ ਸੀ ਉਸ ਟਾਈਮ 'ਤੇ ਮੰਦਰ। ਤੇ ਤਲਾਬ ਦੇ ਮਤਲਬ ਕਿ ਵਿੱਚੋਂ ਦੇ ਬੱਚੇ ਤਲਾਬ ਦੇ ਵਿੱਚੋਂ ਇੱਕ ਚੁਣਿਆ ਸੀ। ਅੱਜ ਵੀ ਉਹ ਪਾਣੀ ਦੇਖ ਲਓ ਹੈ ਨਹੀਂ ਉੱਥੇ, ਬਿਲਕੁਲ ਪਾਣੀ ਹੈ ਨਹੀਂ ਇਸ ਮੰਦਰ ਦੇ ਵਿੱਚ। ਤੇ ਤੁਹਾਨੂੰ ਉਹ ਸਰੋਵਰ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇਹ ਮੰਦਰ ਵੀ ਦੇਖ ਲਓ ਟੇਢਾ ਆ ਤੇ ਇਹ ਸਾਰਾ ਫੁੰਕਾਰ ਦੇ ਨਾਲ, ਨਾਗ ਦੇਵਤਾ ਦੀ ਫੁੰਕਾਰ ਦੇ ਨਾਲ ਸਾਰਾ ਫਟਿਆ ਹੋਇਆ ਆ। ਤੇ ਇਸ ਤਰ੍ਹਾਂ ਹੈ ਇਹ ਇੱਥੇ ਦਾ ਇਤਿਹਾਸ। ਇਹ ਜੋ ਮੰਦਰ ਦੇਖਦੇ ਪਏ ਇਹ ਅਸ ਮਤਲਬ ਕਿ ਇਸ ਟਾਈਮ ਵੀ ਹੈ ਨਾ, ਜਿੱਦਾਂ ਨਾਗ ਦੇਵਤਾ ਸ਼ੇਸ਼ਨਾਗ ਦੀ ਹੈ ਨਾ ਫੁੰਕਾਰ ਦੇ ਨਾਲ ਇਹ ਮੰਦਰ ਵੀ ਫਟ ਗਿਆ ਸੀ। ਤੇ ਉੱਧਰ ਤਲਾਬ ਵੀ ਦਿਖਾਵਾਂਗੇ, ਤਲਾਬ ਵੀ ਸੁੱਕਿਆ ਸੀ ਕਿ ਕਿਉਂਕਿ ਉਹ ਮਾਂ ਨੇ ਜਿਸ ਤਰ੍ਹਾਂ ਆਪਣੀ ਗੁਹਾਰ ਲਾਈ ਸੀ ਕਿ ਮੇਰੇ ਬੱਚੇ ਨੂੰ ਬਚਾ ਲਓ, ਤੇ ਉਹਦੇ ਵਿੱਚ ਇੱਕ ਹੀ ਚੀਜ਼ ਸੀ, ਜਾਂ ਤਲਾਅ ਦਾ ਪਾਣੀ ਸੁੱਕ ਜੂ ਜਾਂ ਬੱਚਾ ਬਚਾ ਲਾ। ਮਾਂ ਨੇ ਚੁਣਿਆ ਸੀ ਬੱਚੇ ਨੂੰ ਬਚਾਉਣ ਨੂੰ ਤੇ ਤਲਾਅ ਦਾ ਪਾਣੀ ਉਸ ਟਾਈਮ 'ਤੇ ਸੁੱਕ ਗਿਆ ਸੀ। ਉਹ ਵੀ ਸ਼ੇਸ਼ਨਾਗ ਨੇ ਜਿਸ ਆਪਣੀ ਫੁੰਕਾਰ ਮਾਰੀ ਸੀ ਤੇ ਉਸ ਵੇਲੇ ਪਾਣੀ ਹੈ ਦੇਖੋ ਇੱਥੇ ਹੁਣ ਤੱਕ ਪਾਣੀ ਹੈ ਨਹੀਂ। ਇਹ ਆ ਉਹ ਤੇ ਇਹਦੇ ਨਾਲ ਹੀ ਜਿਹੜੇ ਮੰਦਰ ਦੇ ਦਰਸ਼ਨ ਕਰਾਏ ਆ ਨਾ, ਉਹ ਵੀ ਇਸ ਤਰ੍ਹਾਂ ਮਤਲਬ ਕਿ ਟੇਢਾ ਹੈਗਾ ਮੰਦਰ, ਤੇ ਤੁਸੀਂ ਦੇਖ ਵੀ ਲਈਓ ਟੇਢਾ ਆ ਮੰਦਰ ਤੇ ਹੈ ਵੀ ਸਾਰਾ ਫਟਿਆ ਹੋਇਆ, ਅੰਦਰ ਤੱਕ ਫਟਿਆ ਹੋਇਆ ਹੈ ਮੰਦਰ। ਤੇ ਇਸ ਤਰ੍ਹਾਂ ਆ, ਇਹ ਦੇਖੋ ਤਲਾਅ ਦੇ ਵਿੱਚ ਬਿਲਕੁਲ ਪਾਣੀ ਹੈ ਨਹੀਂ, ਉਹ ਅੱਜ ਵੀ ਇੱਦਾਂ ਮੌਜੂਦ ਵਾ।
ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਬਹੁਤ ਸੋਹਣਾ ਹੀ ਆ ਮੰਦਿਰ, ਤੁਸੀਂ ਵੀ ਦਰਸ਼ਨ ਕਰਕੇ ਮਨ ਨਿਹਾਲ ਹੋਊਗਾ ਤੁਹਾਡਾ, ਆਪਣਾ ਮਨ ਕਰੋ ਇੱਥੇ ਜਾਣ ਨੂੰ।
ਇੱਧਰ ਹੈਗਾ ਮਾਤਾ ਦੁਰਗਾ ਜੀ ਦਾ ਮੰਦਿਰ ਤੇ ਇਸ ਤਰਫ ਹੈਗਾ ਜੈ ਬਜਰੰਗਬਲੀ। ਤੇ ਪਹਿਲਾਂ ਮਾਤਾ ਦੁਰਗਾ ਜੀ ਦੇ ਦਰਸ਼ਨ ਕਰਾਉਣੇ ਆ। ਵੀਡੀਓ ਨੂੰ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ ਸੋਹਣਾ ਮਾਤਾ ਦੁਰਗਾ ਦਾ ਦਰਬਾਰ ਬਣਿਆ ਹੋਇਆ ਹੈ। ਤੇ ਲੋ ਜੀ, ਕਰੋ ਜੀ ਦਰਸ਼ਨ। ਲੋ ਜੀ, ਤੇ ਉੱਤੋਂ ਕਰੋ ਦਰਸ਼ਨ। ਲੋ ਜੀ, ਬਹੁਤ ਸੋਹਣਾ ਦਰਬਾਰ ਬਣਿਆ ਹੈ ਮਾਤਾ ਦੁਰਗਾ ਜੀ ਦਾ। ਤੇ ਖੜਾ ਮਾਇਆ ਤੇ ਇੱਧਰ ਮਾਤਾ ਦੁਰਗਾ ਜੀ ਦੇ ਦਰਸ਼ਨ ਕਰੋ। ਤੇ ਲੋ ਜੀ, ਕਰੋ ਜੀ ਦਰਸ਼ਨ ਮਾਤਾ ਦੁਰਗਾ ਦੇ। ਤੇ ਇੱਧਰ ਹੈ ਬਜਰੰਗ ਬਲੀ ਦਾ ਮੰਦਰ ਤੇ ਇੱਧਰ ਬਜਰੰਗ ਬਲੀ ਆ ਤੇ ਇਸ ਤਰਫ ਵੀ ਬਜਰੰਗ ਬਲੀ ਦਾ ਦਰਬਾਰ ਵਾ। ਤੇ ਲੋ ਜੀ, ਕਰੋ ਜੀ ਬਜਰੰਗ ਬਲੀ ਦੇ ਦਰਸ਼ਨ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਇੱਧਰ ਬਜਰੰਗ ਬਲੀ ਦਾ ਦਰਬਾਰ। ਚਲੋ ਚਲੋ। ਹੂੰ ਇੱਧਰ ਤੁਹਾਨੂੰ ਦਰਸ਼ਨ ਕਰਾਏ ਬਾਬਾ ਬਜਰੰਗ ਬਲੀ ਤੇ ਉੱਧਰ ਜੈ ਦੁਰਗਾ ਮਾਤਾ ਦੇ, ਤੇ ਇਸ ਤਰਫ ਪੀਂਘਾਂ ਆ ਬਣੀਆਂ ਹੋਈਆਂ। ਤੇ ਲੋ ਜੀ, ਤੇ ਇੱਧਰ ਦਰਸ਼ਨ ਤੁਹਾਨੂੰ ਕਰਾ ਚੁੱਕੇ ਆ ਬਾਬਾ ਸ਼ੇਸ਼ਨਾਗ ਜੀ ਦੇ। ਤੇ ਇੱਧਰ ਹੈਗਾ ਧੂਣਾ, ਬਾਬੇ ਦਾ ਧੂਣਾ ਹੈ। ਲੋ ਜੀ, ਕਰੋ ਜੀ ਦਰਸ਼ਨ। ਤੇ ਉੱਧਰ ਵੀ ਤੁਹਾਨੂੰ ਦਰਸ਼ਨ ਕਰਾਏ ਆ ਤੇ ਅੱਗੇ ਚੱਲਦੇ ਆ ਉੱਧਰ। ਲੋ ਜੀ, ਇੱਧਰ ਹੈਗੀ ਬਾਬਾ ਬਦਲੂ ਰਾਮ ਜੀ ਦੀ ਖੂਹੀ। ਤੇ ਕਰੋ ਜੀ, ਇਹ ਖੂਹੀ ਬਣੀ ਹੋਈ ਹੈ, ਦੇਖੋ ਲਿਖਿਆ ਹੋਇਆ ਵੀ ਆ ਜੈ ਸ਼੍ਰੀ ਰਾਮ। ਤੇ ਇਹ ਖੂਹੀ ਬਣੀ ਹੋਈ ਦੇਖੋ ਜੀ। ਲਓ ਜੀ, ਕਰੋ ਜੀ ਦਰਸ਼ਨ ਖੂਹੀ ਦੇ। ਤੇ ਇਸ ਤਰ੍ਹਾਂ ਆਇਆ ਜੀ, ਇਹ ਦੇਖੋ ਲਿਖਿਆ ਹੋਇਆ।
ਥੱਲੇ ਟਾਈਲਾਂ ਲੱਗੀਆਂ।
ਹਮ। ਇੱਧਰ ਲਿਖਿਆ ਬਿੰਦਰਾਵਨ ਧਾਮ। ਤੇ ਕਰੋ ਜੀ ਇੱਧਰ ਵੀ ਦਰਸ਼ਨ। ਤੇ ਲਓ ਜੀ, ਇਸ ਤਰ੍ਹਾਂ ਲਿਖਿਆ ਹੋਇਆ ਬਿੰਦਰਾਵਨ ਧਾਮ। ਸ਼ੰਕਰ ਜੀ, ਬਾਬਾ ਬਾਲਕ ਨਾਥ ਜੀ, ਨਵਗ੍ਰਹਿ ਦੇਵਤਾ ਸਾਰਿਆਂ ਦਾ ਬਣਿਆ ਹੋਇਆ ਆ। ਲਓ ਜੀ, ਪਹਿਲਾਂ ਸ਼ਿਵ ਭੋਲੇ ਭੰਡਾਰੀ ਦੇ ਦਰਸ਼ਨ ਕਰਾਉਂਦੇ ਆ ਹਨਾ। ਤੇ ਲਓ ਜੀ, ਇਸ ਤਰ੍ਹਾਂ ਦਾ ਬਣਿਆ ਹੋਇਆ ਦਰਬਾਰ ਸ਼ਿਵ ਭੋਲੇ ਭੰਡਾਰੀ ਦਾ। ਤੇ ਲੋ ਜੀ, ਕਰੋ ਜੀ ਸ਼ਿਵ ਭੋਲੇ ਭੰਡਾਰੀ ਦੇ ਦਰਸ਼ਨ। ਤੇ ਇੱਦਾਂ ਬਣਿਆ ਹੋਇਆ ਦਰਬਾਰ। ਤੇ ਇੱਧਰ ਹੈਗਾ ਆ ਬਾਬਾ ਬਾਲਕ ਨਾਥ ਜੀ ਦਾ। ਤੇ ਸਾਹਮਣੇ ਦੇਖੋ ਜੀ, ਕਰੋ ਜੀ ਦਰਸ਼ਨ ਬਾਬਾ ਬਾਲਕ ਨਾਥ ਜੀ ਦੇ। ਤੇ ਤੇ ਇਸ ਤਰ੍ਹਾਂ ਲਿਖਿਆ ਹੋਇਆ ਨਵ ਗ੍ਰਹਿ ਸਾਰੇ ਹੀ ਇੱਧਰ ਆ। ਤੇ ਇੱਧਰ ਯਮਰਾਜ ਜੀ, ਚਿੱਤਰਗੁਪਤ ਜੀ। ਲਓ ਜੀ, ਇੱਧਰ ਯਮਰਾਜ ਜੀ ਦੇ ਦਰਸ਼ਨ ਕਰੋ ਪਹਿਲਾਂ। ਲਓ ਜੀ, ਇਹ ਯਮਰਾਜ ਜੀ ਆ। ਤੇ ਇਸ ਤੋਂ ਬਾਅਦ ਇੱਧਰ ਹੈਗਾ ਚਿੱਤਰਗੁਪਤ ਲਿਖਿਆ ਹੋਇਆ ਵੀ ਆ। ਲਓ ਜੀ, ਇਹ ਚਿੱਤਰਗੁਪਤ ਜੀ ਆ ਤੇ ਆ ਯਮਰਾਜ ਜੀ ਆ ਤੇ ਚਿੱਤਰਗੁਪਤ ਜੀ ਆ। ਲਓ ਜੀ, ਇੱਧਰ ਸ਼ਨੀ ਦੇਵ ਆ। ਕਰੋ ਜੀ ਸ਼ਨੀ ਦੇਵ ਦੇ ਦਰਸ਼ਨ। ਤੇ ਇੱਦਾਂ ਮੰਦਿਰ ਬਣਿਆ ਹੋਇਆ ਇਸ ਤਰਫ। ਲੋ ਜੀ, ਇੱਧਰ ਹੈਗਾ ਬਾਬਾ ਲਾਲ ਜੀ ਦਾ ਸਥਾਨ ਬਣਿਆ ਹੋਇਆ ਤੇ ਇਸ ਤਰ੍ਹਾਂ ਆ। ਲਓ ਜੀ, ਇੱਧਰ ਹੈ ਰਾਧਾ ਕ੍ਰਿਸ਼ਨ ਜੀ, ਰਾਧਾ ਕ੍ਰਿਸ਼ਨ ਦੇ ਕਰੋ ਦਰਸ਼ਨ। ਤੇ ਲੋ ਜੀ, ਲੋ ਜੀ, ਕਰੋ ਜੀ ਬਾਬਾ ਲਾਲ ਦਿਆਲ ਜੀ ਦੇ ਦਰਸ਼ਨ। ਇਹ ਬੋਰਡ ਵਾ, ਬੋਰਡ ਵੀ ਬਹੁਤ ਪੁਰਾਣੀ ਆ। ਦੇਖੋ ਜੀ ਕਿਸ ਤਰ੍ਹਾਂ ਦੀ ਹੈ ਬੋਰਡ।
ਬਹੁਤ ਠੰਡੀ ਆ।
ਹਾਂ, ਲੋ ਜੀ, ਤੇ ਇੱਧਰ ਵੀ ਨਾਗ ਦੇਵਤਾ ਪਏ ਹੋਏ ਆ ਤੇ ਬੋਰਡ ਵਾ। ਉਹ ਪਰੇ ਵੀ ਨਾਗ ਦੇਵਤਾ ਪਏ ਹੋਏ ਆ, ਪਰੇ ਵੀ ਆ, ਹੋਰ ਪਏ ਉਹ। ਲੋ ਜੀ, ਇਹ ਦੇਖੋ, ਦੇਖਣ 'ਚ ਵੀ ਪਤਾ ਲੱਗਦਾ ਕਿ ਟੇਢਾ ਆ ਤੇ ਦਰਬਾਰ ਵੀ ਟੇਢਾ। ਉਹ ਸਾਹਮਣੇ ਗਣੇਸ਼ ਜੀ ਦਾ, ਸ਼ੇਸ਼ਨਾਗ ਜੀ ਉਧਰ ਸਾਹਮਣੇ। ਤੇ ਇਹ ਦੇਖੋ ਟੇਢਾ ਆ ਮੰਦਿਰ ਇਹ ਬਿਲਕੁਲ। ਲੋ ਜੀ, ਦੇਖੋ ਜੀ, ਇਹ ਹੈਗਾ ਮੰਦਿਰ ਟੇਢਾ ਬਿਲਕੁਲ। ਤੇ ਸ਼ੇਸ਼ਨਾਗ ਨੇ ਫੁਹਾਰ ਮਾਰ ਕੇ ਮੰਦਿਰ ਪਾੜਿਆ ਸੀ, ਉਹ ਆਏ ਉਹ ਸਥਾਨ ਤੇ ਜਿਹਦੇ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਚੁੱਕੇ ਆ। ਦੇਖੋ ਜੀ, ਕਰੋ ਜੀ ਦਰਸ਼ਨ ਤੁਸੀਂ ਵੀ। ਇਸ ਤਰ੍ਹਾਂ ਆ ਬਣਿਆ ਹੋਇਆ ਤੇ ਹੈ ਵੀ ਬਣਿਆ ਵੀ ਟੇਢਾ ਪਿਆ। ਦੇਖੋ ਜੀ, ਇਸ ਤਰ੍ਹਾਂ ਆ। ਤੇ ਇੱਧਰ ਸ਼ੇਸ਼ਨਾਗ ਜੀ ਆ। ਲਓ ਜੀ, ਇਹ ਜਦੋਂ ਬੋਰਡ ਤੁਹਾਨੂੰ ਦਿਖਾਈ ਹੈ, ਦੇਖੋ ਵਿੱਚ ਬੋਰਡ ਵੀ ਹੈ ਨਾ ਕਿਸ ਤਰ੍ਹਾਂ ਦੀ, ਦੇਖੋ ਜੀ। ਹਾਂ, ਖੋਲ ਪੈ ਗਿਆ, ਸਾਰਾ ਖੋਲ ਪਿਆ ਹੈ ਬੋਰਡ 'ਚ। ਲੋ ਜੀ, ਨਾਗ ਦੇਵਤਾ ਉਹ ਚੁੰਨੀ ਨਾਲ ਢੱਕੇ ਹੋਏ ਆ। ਨਾਗ ਦੇਵਤਾ ਜੀ ਬਹੁਤ ਵੱਡੇ ਆ ਇੱਥੇ ਤੇ ਸ਼ੇਸ਼ ਨਾਗ ਦੇਵਤਾ ਹਨਾ। ਲਓ ਜੀ, ਬਿਲਕੁਲ ਬੋਰਡ ਕੋਲੋਂ ਦੇਖੇ ਤੇ ਬਿਲਕੁਲ ਇਹ ਖੋਖਲੀ ਹੋ ਚੁੱਕੀ ਹੈ। ਤੇ ਇੱਧਰ ਦਰਬਾਰ ਆ ਹਨਾ ਸ਼ੇਸ਼ਨਾਗ ਜੀ ਦਾ। ਤੇ ਇਹ ਉਹ ਆ। ਇੱਧਰ ਹੈਗਾ ਬਾਬੇ ਦਾ ਧੂਣਾ ਤੇ ਕਰੋ ਦਰਸ਼ਨ ਬਾਬੇ ਦੇ ਧੂਣੇ ਦੇ। ਤੇ ਇਹ ਬਣਿਆ ਅੰਦਰ ਬਾਬੇ ਦਾ ਧੂਣਾ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਦੇਖੋ ਜੀ।